ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਮਾਤੜ ਦਾ ਫਾਇਦਾ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਹੀਰੇ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਇੱਥੇ ਕੋਈ 4-5 ਐਨੀਮਲ ਹੁੰਦੇ ਆ, ਇਸ ਵਾਰ ਵੀ 4-5 ਐਨੀਮਲ ਹੈਗੇ ਨੇ। ਵਧੇਰੇ ਜਾਣਕਾਰੀ ਆਓ ਕਰੀਏ ਤੁਹਾਡੇ ਨਾਲ ਸਾਂਝੀ, ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਬਾਈ ਹੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਕਿਰਪਾ ਬਾਬੇ ਦੀ ਸਿੰਘ ਜੀ।
ਸ਼ੁਕਰ ਹੈ ਜੀ। ਹੋਰ ਸੁਣਾਓ, ਕਾਇਮ ਸਿੱਧਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਨਾਮ?
ਹੀਰਾ ਮੇਰਾ ਨਾਮ, ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਆਪਣੀ ਤਰਨਤਾਰਨ ਹੈ।
ਹਾਂਜੀ, ਠੀਕ ਹੈ। ਤੇ ਮੋਬਾਈਲ ਨੰਬਰ?
9501344113।
ਠੀਕ ਆ। ਮੈਂ ਤੋਂ ਕਰੀਏ ਸ਼ੁਰੂਆਤ, ਤਿਆਰੀ ਤੇ ਆ?
ਹਾਂਜੀ ਹਾਂਜੀ ਬਾਬਾ ਜੀ, ਹਾਂ ਉਦੋਂ ਤੁਸੀਂ ਪਰਸੋਂ ਆਉਣ ਲੱਗੇ, ਉਦੋਂ ਆਪਣੀਆਂ ਵੇਖੀਆਂ ਵੜਾਂ ਦੋ ਚੰਗੀਆਂ ਸੀ।
ਠੀਕ ਆ, ਮਾਲ ਹਰ ਵਾਰ ਹੁੰਦਾ ਹੀ ਆ,
ਹਾਂਜੀ ਹਾਂਜੀ। ਅੱਜ ਮਾਲ ਦੱਸ ਦਈਏ, ਪਹਿਲਾਂ ਦੱਸਣਾ ਚੰਗਾ, ਆਪਣੇ ਬਾਬਾ ਜੀ ਮੱਝ ਸੂਣ ਵਾਲੀ ਆ।
ਤਿਆਰੀ ਤੇ ਹਨਾ? ਬਿਲਕੁਲ।
ਹਾਂ, ਹਫਤਾ ਲੈ ਜਾਏਗੀ।
ਮੈਂ ਹਾਂ,
ਨਹੀਂ ਨਹੀਂ, ਹਫਤਾ ਲਾਏ ਨਾ, ਦੁੱਧ 12 ਕਿਲੋ ਭਰਦੀ ਰਹੀ ਆ।
ਅੱਛਾ ਅੱਛਾ ਜੀ।
ਤੇ ਆਹ ਵੈੜ ਹੋਣਾ ਤੁਹਾਡੇ ਸਾਹਮਣੇ ਆਈ ਗੱਡੀ ਲਦਾਲੀ ਆ।
ਇਹ ਤੇ ਗੱਡੀ ਘਰੇ ਖੜੀ ਹੈ ਜੀ।
ਇਹ ਉਹ ਆਂਦੇ 20 ਦਿਨਾਂ ਸੂਈ ਮਹੀਨੇ ਦੀ, ਆਪਾਂ ਨੀ ਕਹਿੰਦੇ ਦੁੱਧ 12 ਕਿਲੋ ਹੈਗਾ। ਜਰਸੀ ਵੈੜ ਆ।
ਤੇ ਉਹ ਵਹਿੜਾਂ ਵੱਡੀਆਂ ਫਾਰਮ ਵਾਲੀਆਂ ਦੋ ਹਨਾ, ਇੱਕ 20-25 ਪਲੱਸ ਵਾਲੇ
ਉਹ ਬਾਬਾ ਜੀ ਫਾਰਮ ਦੇ ਆਈਆਂ ਵੱਛੀਆਂ। ਉਹ ਵੇਖ ਕੇ ਬੰਦਾ ਉਹ ਨਿਆਣਾ ਕੋਈ ਵੇਖੂਗਾ ਤਾਂ ਉਹ ਵੀ ਦੱਸੂਗਾ ਫਾਰਮ ਵਾਲੀਆਂ ਵੱਛੀਆਂ ਤੇ।
ਵੇਖੋ। ਠੀਕ ਹੈ ਜੀ, ਪਤਾ ਹੀ ਆ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਕਰੀਏ ਇੱਥੋਂ। 12 ਕਿਲੋ ਦੁੱਧ ਮੈਂ ਨੇ ਭਾਂਡੇ 'ਚ ਪਾਇਆ ਹਨਾ।
ਹਾਂਜੀ ਹਾਂਜੀ।
ਤੇ ਐਰਕੀ ਕਿੰਨਵਾਂ ਸੂਆ ਹੈ?
ਤੀਜਾ ਤੀਜਾ ਬਾਬਾ ਜੀ, ਦੂਜਾ ਨਹੀਂ ਕਹਿਣਾ,
ਤੀਸਰਾ ਸੂਆ ਹਨਾ। ਠੀਕ ਹੈ, ਲੈ ਚੱਲੋ।
ਤੀਜਾ ਸੂਆ।
ਦਿਨ ਹਫ਼ਤਾ ਖੰਡ ਖੜਦੀ ਬਾਕੀ।
ਸਾਂਭਣ ਦਾ ਮੁੱਲ ਹੈ ਬਾਬਾ।
ਠੀਕ ਹੈ ਜੀ, ਓਕੇ ਜੀ। ਮੈਂ ਚੰਗੀ ਹਨਾ ਤੇਰੀ, ਪਤਲੇ ਚੰਮ ਦੇ ਵਿੱਚ ਆ ਗਈ।
ਹਾਂਜੀ ਹਾਂਜੀ ਹਾਂਜੀ।
ਮੋੜ ਲਿਆਓ।
ਬਾਬਾ ਜੀ ਆਈ ਤੇ ਰਹਿਣ ਦੀ ਗੱਲ ਹੋਇਆ, ਇਹ ਪਤਲੀ ਚਮੜੀ, ਜਿੱਥੋਂ ਮਰਜ਼ੀ ਇਧਰ ਪੁੱਟ ਲਓ, ਪਤਲੀ ਠੰਡੀ ਬਹੁਤ ਤੇ ਤਿੱਪਣ ਬਹੁਤ ਬੋਲੀ ਆਈ ਬਾਬਾ।
ਵਾਹ, ਬਿਲਕੁਲ ਬਿਲਕੁਲ ਕਾਜ ਵਰਗੀ। ਲੈ ਜਾ। ਤਿੱਪਣ ਥਣ ਨੋਕ ਵਾਲਾ ਲੱਗਾ ਨਾ, ਚੰਗਾ ਲੱਗਾ ਥਣ। ਬੰਦੀ ਥਾਂ ਤੇ ਚੰਗੀ, ਸਾਰੀ ਬੈਕਗ੍ਰਾਉਂਡ ਹੀ ਚੱਡਾ ਕਰੂਗੀ, ਬੈਗ ਨੂੰ ਸਾਰਾ ਮਾਰੂਗੀ ਨਾ।
ਹਾਂਜੀ ਹਾਂਜੀ ਬਾਬਾ, ਬਾਰੇ ਬੰਦ ਨਹੀਂ ਮਾਰ।
ਇੱਥੇ ਬੰਦ ਹੋ। ਠੀਕ ਹੈ ਜੀ, ਬੰਦ ਹੋ। ਤੇ ਬਾਈ ਜੀ ਦੀ ਫਿਰ ਕੀਮਤ
ਹਾਂਜੀ, ਇਹਦਾ ਮੁੱਲ ਬਾਬਾ ਜੀ ਆਪਾਂ 90,000 ਕਰਦੇ ਆ।
ਜੈਸਨ ਹੋ ਗਿਆ।
ਤਿਆਰ ਹੋਈ ਮੱਝ 90,000 ਦੀ ਹੈਗੀ ਆ।
ਹਾਂ, ਤੇ ਹੁਣ
ਅਗਲੇ ਨੂੰ ਛੱਡ ਦਈਏ ਆਪਾਂ 3000 ਛੱਡ ਦਈਏ।
ਕਿੰਨੇ ਦੀ?
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
82,
85 ਦੀ ਦੇ ਦਈਏ ਬਾਬਾ ਜੀ।
82 ਦੀ ਨਾ ਕਰ ਦਈਏ, ਜਾਣ ਦਈਏ 82 ਦੀ।
ਹੈਂ? ਨਹੀਂ, ਧੱਕਾ ਹੁੰਦਾ ਬਾਬਾ ਜੀ, ਜ਼ਿਆਦਾ ਹੁੰਦਾ ਬਾਬਾ ਜੀ, ਜ਼ਿਆਦਾ ਹੁੰਦਾ ਹੁੰਦਾ ਜੀ ਦੁੱਧ ਬਾਬਾ ਜੀ।
ਨਹੀਂ ਹੁੰਦਾ, ਆ ਜਾਓ, ਜਾਣ ਦੋ। ਨਹੀਂ ਹੁੰਦਾ, ਵਾਹ ਵਾਹ ਦੇਣਾ ਪਿੱਛੋਂ ਵੀਡੀਓ
ਤਿਆਰ ਹੋਈ ਮੱਝ 90,000 ਦੀ ਹੈਗੀ ਆ।
ਹੈਗੀ। ਚਲ ਹੁਣ 82, ਹੁਣ 82 ਦੀ ਨਾ ਕਰ ਦਈਏ, ਜਾਣ ਦਈਏ।
ਹੈਗੀ ਨਹੀਂ ਹੈਗੀ?
ਹਾਂ ਤੇ ਨਾ ਹੀ, ਨਾ ਛੋਟ ਛਾਪਾ ਕਰਿਓ।
ਛੋਟ ਨਹੀਂ ਫਿਰ ਹੋਣੀ, 100 ਹੀ ਹੋਣੀ ਛੋਟ ਬਾਬਾ ਜੀ।
ਨਾ ਕਰਿਓ ਭਾਵੇਂ।
ਜੋ ਕਹਿ ਤਾ ਠੀਕ ਆ।
ਵਜਨ 7 ਆ, ਹੈਂ?
82,000 ਚੋਂ 100 ਛੋਟ ਹੀ ਹੋਣੀ ਆ।
ਤੇ ਅੱਗੇ ਆ ਗਈ ਆ ਸਾਹੀਵਾਲ ਆ ਗਈ, ਹਨਾ?
ਸਾਹੀਵਾਲ ਕ੍ਰੋਸ ਆ ਗਈ ਆ ਤੇ ਕੋਈ ਪੰਗਾ ਨਹੀਂ ਇਹਨੂੰ ਪਾਉਣਾ।
ਥਣ ਬਹੁਤ ਸੋਹਣਾ ਲੱਗਾ ਮਹੀਂ ਵਾਲਾ, ਹਨਾ?
ਬਾਬਾ ਜੀ, ਕਿਸ ਤਰ੍ਹਾਂ ਮਰਜ਼ੀ।
ਵਾਹ ਵਾਹ ਜੀ।
ਇੱਧਰ ਆ।
ਜੀ ਦੀਂਹਦਾ ਪਿਆ, ਸੀਲ ਸਲਾਗ ਆ ਪੂਰੀ।
ਫਲ ਮਰਿਆ ਬਾਬਾ।
ਅੱਛਾ।
ਤੇ ਦੁੱਧ 12 ਕਿਲੋ ਹੈਗਾ।
ਠੀਕ ਹੈ।
ਹਾਂਜੀ।
ਲੈ ਚਲੋ।
ਦੁੱਧ 12 ਕਿਲੋ ਭਰਦੀ ਰਹੀ ਆ।
12 ਕਿਲੋ ਹੁਣ ਮੌਕੇ ਦਾ ਉਹ ਦੋ ਟਾਈਮ ਦਾ,
ਬਾਬਾ ਜੀ, ਦੋ ਟਾਈਮ ਸਵੇਰੇ ਆਪਾਂ ਜਾ ਕੇ 8 ਵਜੇ ਚੋਈ ਵੈੜ।
12 ਕਿਲੋ ਦੁੱਧ ਹੁਣ ਸੱਜਣੋ ਮੌਕੇ ਦਾ ਤੇ ਬੱਚਾ ਨਹੀਂ ਜੇ ਹੈਗਾ, ਠੀਕ ਆ। ਰੇਟ ਬੜਾ ਜਾਇਜ਼ ਆ, ਰੇਟ ਤੋਕੜਾਂ ਵਾਲਾ ਹੀ ਆ, ਜੇ ਬੱਚਾ ਨਹੀਂ ਹੈਗਾ ਤੇ। ਬੰਦ ਹੋ, ਗਾਂ ਭਾਵੇਂ ਸੱਜਰ ਹੋਵੇ, ਭਾਵੇਂ ਤੋਕੜ ਹੋਵੇ।
ਬੱਚਾ ਹੋਵੇ, 12 ਕਿਲੋ ਦੁੱਧ 50,000 ਦੇ ਮੰਗਣਾ ਕਿਸੇ ਨੇ।
ਅੱਛਾ, ਬੰਦ ਹੋ ਇੱਥੇ ਬਾਹਰ ਹੀ। ਵਾਹ, ਬੰਦ ਹੋ ਜੀ। ਮੈਂ ਮਾਰਦੀ ਆ ਕਦੇ ਇੱਥੇ ਬੰਦ ਹੋ, ਕੋਈ ਨਹੀਂ। ਬੰਦ ਹੋ ਜੀ, ਬੰਦ। ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਹਨਾ? ਲਿਆਓ ਜੀ।
ਇੱਕ ਮਿੰਟ।
ਤੇ ਬਾਈ ਜੀ ਦੀ ਕੀਮਤ?
ਇੱਕ ਮਿੰਟ ਬੱਲੇ ਵੀਰੇ।
ਇਹਦੀ
ਬਾਬਾ ਜੀ, ਇੱਧਰ ਵੇਖੋ। ਇੱਧਰ, ਇੱਧਰ। ਚੋਣ ਪੋਲੀ, ਦੁੱਧ 12 ਕਿਲੋ, ਮੁੱਲ 35,000।
ਹਾਂਜੀ।
ਤੇ 33 ਦੀ ਆਪਾਂ ਦੇ ਦਈਏ, 2000 ਛੋਟ ਕਰ।
ਹੋਰ ਹਜ਼ਾਰ ਛੱਡ ਦੇ।
32 ਦੀ ਦੇ ਦਾਂਗੇ, ਹਾਂ ਨਾ, 100 ਛੋਟ ਹੋਣੀ ਆ। ਤੇ ਫਾਲਣ ਦਾ ਤੇ ਵੈੜ 50,000 ਦੀ ਹੈਗੀ।
ਹੈਗੀ। 32,000 ਦੀ ਜੈਸ ਨੋ ਹੀ ਹੋਈ, ਹਨਾ?
ਬਾਬਾ ਜੀ, ਆਪਾਂ 8 ਵਜੇ ਚੋਈ ਜਾ ਕੇ।
ਠੀਕ ਆ, ਆ ਜਾਓ।
32,000 ਚੰਗੀ। ਆਪਾਂ ਦੇ ਦੇਣੀ।
ਤੇ ਅੱਗੇ ਆ ਗਈ ਫਾਰਮ ਵਾਲੀਆਂ ਵਹਿੜਾਂ, ਹਨਾ, ਤੀਜੇ ਨੰਬਰ ਤੇ। ਇਹ ਦੂਜਾ ਸੂਆ?
ਬਾਬਾ ਜੀ, ਹਾਂ, ਦੂਜਾ ਸੂਆ ਵੱਛੀ। ਤੇ ਮੂੰਹੋਂ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ।
ਠੀਕ ਆ।
ਇੱਧਰ ਵੇਖਿਓ।
ਫਾਰਮ 'ਚ ਖੁੱਲੀ ਖੱਲੀ ਰਹੀ, ਹਨਾ?
ਫਾਰਮ ਦੀਆਂ ਵੱਛੀਆਂ।
ਧਿਆਨ ਨਾਲ ਜੀ। ਚੱਲ ਰਹਿਣ ਦੋ, ਕੋਈ ਨਹੀਂ, ਜੋ ਤੁਸਾਂ ਵੇਖਿਆ ਰਹਿਣ ਦੋ। ਥਾਂ ਤਿਲਕਣਾ ਜਾਂ ਸੱਟ ਨਾ ਲਵਾਇਓ।
ਇਹ ਬਾਬਾ, ਮੂੰਹ ਚੌਗੀ ਹੈ, ਮੂੰਹ ਵੱਛੀ।
ਚਾਰ ਦੰਦ ਆ?
ਚਾਰ ਦੰਦ।
ਕੋਈ ਨਹੀਂ, ਜਿਹੜਾ ਭੈਣ ਭਰਾ ਉਹ ਆਪਣੀ ਤਸੱਲੀ ਕਰਕੇ ਲੈ ਜਾਊ।
ਕਰਕੇ ਖੜੇ।
ਇਹ 'ਚ ਕਿਹੜੀ ਗੱਲ ਆ, ਪੈਸੇ ਦੇਣੇ ਅਗਲੇ ਨੇ।
ਹਾਂਜੀ, ਹਾਂਜੀ।
ਬਾਕੀ ਥਣ ਲੇਵਾ ਬੜਾ ਸੋਹਣਾ ਕਰਮਾਂ ਲੱਗਾ। ਵੱਛੀ ਵੀ ਪੂਰੀ ਮੈਂ ਨਾ ਗੁੰਦੀ ਪਈ, ਜੇ ਫਾਰਮ 'ਚ ਰਹੀ ਤੇ ਫਾਰਮ ਵਾਲਿਆਂ ਜਿੰਦ ਜਾਨ ਨਾਲ ਸਾਂਭੀ ਵੀ ਆ।
ਚਾਰ ਦੀ ਪਲੀ ਵੱਛੀ।
ਚਾਰ ਚੂਰ ਨਾ, ਹਾਂ, ਚਾਰ ਮੱਕੀ ਦੇ ਨਾਲ ਪਲੀ ਆ।
ਬਾਬਾ ਜੀ, ਦਿਨ ਲੈ ਜੂ ਹਫਤਾ ਲੈ।
ਬਹੁਤ ਸੋਹਣੀ, ਜੀਂਦੀ ਰਵੇ। ਲਾਇਓ, ਲਾਇਓ, ਮੋੜ ਲਿਓ। ਬੰਦ ਹੋ ਜੀ। ਬਾਹਰੇ ਬੰਦ ਹੋ ਬਾਈ ਜੀ, ਇੱਥੇ ਬੰਦ ਹੋ। ਇੱਧਰ ਹੀ ਬੰਦ ਹੋ ਗਾਂ ਦੇ ਨਾਲ।
ਫਿਰ ਇੱਥੇ ਬੰਦ ਤੇ ਗਾਂ ਮਾਰਦੀਆਂ।
ਕੋਈ ਨਹੀਂ ਜੀ, ਕੋਈ ਨਹੀਂ, ਬਾਹਰ ਬੰਦ ਹੋ ਮਾੜਾ।
ਲੈ ਆ ਓਏ।
ਬੰਦ ਬਾਈ ਜੀ, ਬੰਦ। ਵੱਡੀ ਆ ਨਾ ਪੂਰੀ ਵੈੜ, ਕੱਦ ਕਾਠ ਪੂਰਾ ਹੈ। ਥਣ ਲੇਵਾ ਵੀ ਚੰਗਾ ਲੱਗਾ ਹਨਾ, ਬਿਲਕੁਲ ਵੇ ਨਾੜਾਂ ਵਾਲਾ ਚੱਡਾ। ਦੁੱਧ ਭਰੂਗੀ ਜ਼ਿਆਦਾ ਨਹੀਂ ਤੇ 20 22 ਕਿਲੋ ਤੇ ਮਰਜਨ।
ਬਾਬਾ ਜੀ, ਪਹਿਲੇ ਸੂਏ 20 ਕਿਲੋ ਦੁੱਧ ਵੱਛੀ ਨੇ ਭਰਿਆ ਆ, 25-26 ਕਿਲੋ ਦੁੱਧ ਭਰੂਗੀ।
ਪਹਿਲੇ ਸੂਏ।
ਵੇਖ ਲੇਵਾ ਕਿਸ ਤਰ੍ਹਾਂ ਕੱਢਣ ਦੀ ਹੈ
ਵਾਹ ਵਾਹ ਵਾਹ, ਕਿਆ ਬਾਤ ਹਨਾ। ਐਰ ਕੀ ਕਿੰਨਾ, ਐਰ ਕੀ ਫਿਰ 25 ਪਲੱਸ ਜੋ।
ਬਾਬਾ ਜੀ। ਇਧਰ ਨਾੜਾ ਇਧਰ ਕੱਲੀਆਂ ਕੱਲੀਆਂ ਦੀਦੀਆਂ, ਕਿਸ ਤਰ੍ਹਾਂ ਮਰਜ਼ੀ ਬੈਠਾ ਰਵੇ।
ਵਾਕਈ ਜੀ ਚੀਜ਼ ਆ ਕੋਈ ਤੋਹਫਾ। ਤੇ ਕੀਮਤ ਵੀ ਕਰਦੇ ਨਾਲ ਨਾਲ,
ਬਾਬਾ ਜੀ, ਮੁੱਲ ਕਰਦੇ ਆਪਾਂ ਜਾਇਜ਼ ਜਾਇਜ਼ 95000 ਮੁੱਲ ਕਰਨਾ, 90,000 ਦੀ ਵੱਛੀ ਦੇ ਦੇਣੀ ਆ।
ਖੁੱਲੇ ਜੇਰੇ ਨਾਲ ਕਰਦੇ। ਹਾਂਜੀ,
ਵੱਛੀ ਕਿਤੇ ਠੰਡ ਹੁੰਦੀ 1.25 ਲੱਖ ਦੀ ਵੈੜ ਹੈਗੀ, 1.25 ਲੱਖ ਦੀ ਵੱਛੀ ਸੀ।
ਹੈਗੀ ਹੈਗੀ। ਤੇ ਚੌਥੇ ਨੰਬਰ ਵਾਲੀ ਵਿਖਾਈਏ ਫਿਰ, ਆ ਜਾਓ ਜੀ।
ਹਾਂਜੀ ਹਾਂਜੀ
ਚੌਥੇ ਨੰਬਰ ਵਾਲੀ ਸੱਜਣੋ ਟਰੱਕ ਹੀ ਆ ਗਿਣ ਲਓ।
ਬਾਬਾ ਜੀ, ਇੱਕੇ ਘਰੋਂ ਜੋੜਾ ਲਿਆ ਭਾਈ।
ਹਾਂ, ਇੱਕ ਇੱਕ ਘਰੋਂ ਫਾਰਮ ਚੋਂ ਵਹਿੜਾਂ ਲਈਆਂ। ਤੇ ਥਣ ਵੇਖੋ ਵਹਿੜਦਾਂ ਦਾ ਗੁੱਲ ਗੁੱਲ ਚੰਗਾ ਤੇ ਮਿਲਕ ਮੈਨ ਵੇਖੋ। ਇਹ ਕਿੰਨਵਾਂ ਸੂਆ ਵੀ?
ਬਾਬਾ ਜੀ, ਇਹ ਦੂਜਾ, ਇਹ ਮੂੰਹ ਛੱਗੀ ਆ, ਮੂੰਹ ਛੱਗੀ ਆ
ਇਹ ਛਿੱਗੀ ਮੂੰਹ ਤੋਂ, ਛੇ ਦੰਦ ਹੋ ਗਈ ਹਨਾ, ਕਿਤੇ ਖੀਰੀ ਖਾਰੀ ਸੂਈ ਆ, ਦੋਂਦੀ ਖੀਰੀ ਜਿਵੇਂ ਸੂਪੀ ਆ। ਇਹਨੇ ਕਿੰਨਾ ਕੁ ਬਾਈ ਹੀਰੇ ਦੁੱਧ ਭਾਂਡੇ 'ਚ ਪਾਇਆ ਉਹ ਸਹੀ?
ਬਾਬਾ ਜੀ। ਉਹ ਆਂਦੇ ਆ 27 28 ਕਿਲੋ ਪਹਿਲਾਂ ਨੇ ਭਰਿਆ,
ਅੱਛਾ, 27 28 ਪਲੱਸ ਜਿਹੜਾ ਪਹਿਲਣ ਨੇ।
ਪਹਿਲਾਂ ਭਰਿਆ। ਚੱਲ ਐਰਕੀ 30 32 ਕਿਲੋ ਭਰ ਦੂਗੀ, ਗਰਮੀ ਆ, ਉਹ ਤਾਂ ਠੰਡ ਹੁੰਦੀ ਫਿਰ 35 ਕਿਲੋ ਨੂੰ ਹੱਥ ਫੇਰਨਾ ਇਹਨੇ।
ਫੇਰ ਨਾ ਹੈ ਜੀ, ਫੇਰ ਨਾ ਹੈ। ਗਾਂ ਬੜੀ ਵੱਡੀ ਆ ਨਾ, ਚੰਗੀ ਸਿਰਾ।
ਵੇਖ ਲਾ, ਮੈਂ ਕਹਦਾ ਦੂਜੇ ਪਾਸੇ ਪਤਾ ਨਹੀਂ ਜਿਹਦਾ।
ਨਹੀਂ ਵਾਕਈ ਹਾਂ
ਇਧਰ ਮੈਂ ਗੱਲ ਹੈਗੀ ਨਹੀਂ
ਪੂਰੀ ਸਿਰਾ ਆਈ ਆ। ਉਹਦੇ ਨਾਲ ਹੀ ਬੰਦ ਹੋ ਬਾਈ ਜੀ, ਉਧਰ ਹੀ ਉੱਤੇ ਬੰਦ ਹੋ, ਉਹਦੇ ਨਾਲ ਹੀ ਬੰਦ ਹੋ।
ਬੰਦ ਨੇ ਐ ਲੇਵੇ ਲਾਉਂ ਪੱਧਰੀਆਂ।
ਬਿਲਕੁਲ ਓਕੇ।
ਬਾਬਾ ਜੀ, ਇਹੋ ਜੀ ਵੱਛੀ ਲੈਣੀ ਆ ਵੀਰੇ, ਭਾਵੇਂ 20 ਪਿੰਡ ਘੁੰਮ ਲਈਏ, ਕਿਤੋਂ ਲੈਣਾ ਹੋਵੇ ਡੰਗਰ ਕੋਈ ਲੱਭਣਾ ਹੋਵੇ ਨਹੀਂ ਲੱਭਦਾ, ਤੇ ਉਹ ਤਰ੍ਹਾਂ ਦੂਜੀਆਂ ਬਥੇਰੀਆਂ ਲੱਭ ਜਾਂਦੀਆਂ।
ਨਹੀਂ ਬਿਲਕੁਲ ਥਣ ਲੇਵਾ। ਹੂੰ
ਇੱਧਰ ਵੇਖ ਬਾਬਾ ਜੀ, ਹਲੇ ਆਹ ਢਿੱਲਾਂ ਕੱਢ ਰਹੀਆਂ ਨੇ, 4-5 ਦਿਨ ਲੈ ਜਾਣੇ ਆ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ, ਓਕੇ।
ਇੱਧਰ ਵੇਖੋ, ਢਿੱਲਾਂ ਕੱਢ ਰਹੀਆਂ ਇਸ ਵੱਛੀ ਨੇ ਤੇ ਲਾਉਣਾ।
ਹਾਂ ਓਕੇ ਆ। ਤੇ ਬਾਈ ਜੀ ਦੀ ਕੀਮਤ?
ਬਾਬਾ ਜੀ, ਇਹਦਾ ਮੁੱਲ ਉਸ ਤਰ੍ਹਾਂ ਵੱਛੀ 1.30 ਦੀ ਵੇਚ ਸਕੀਦੀ ਆ, ਸਵਾ ਦੀ ਇਹੋ ਜਿਹੀਆਂ ਵੱਛੀਆਂ ਵੇਚੀਆਂ ਸਵਾ ਸਵਾ ਲੱਖ ਦੀਆਂ ਠੰਡ 'ਚ।
ਹਾਂ।
ਆਪਾਂ ਮੁੱਲ ਕਰਦੇ ਲੱਖ ਤੇ 95,000 ਦੀ ਆਪਾਂ ਵੈੜ ਦੇ ਦੇਣੀ ਆ।
ਕਾ ਹਾਂ ਤੇ ਨਾ ਹੀ ਹੋਰ ਛੱਡ ਦੇ,
ਹਾਂ ਨਾ ਹੀ ਦੇ ਬਾਬਾ ਜੀ, ਨਹੀਂ ਛੋੜ ਕਰ ਦਾਂਗੇ, ਛੋੜ ਕਰ ਦਾਂਗੇ।
ਦੋ ਛੱਡ ਦੇ, 93 ਦੀ ਕਰ ਦੀ।
ਨਹੀਂ ਬਾਬਾ ਜੀ, ਛੋੜ ਕਰ ਦਾਂਗੇ ਖੁੱਲੀ, 500 ਛੋੜ ਕਰ ਦਾਂਗੇ।
93,000 ਦੀ ਨਾ ਹੋ ਗਈ।
ਤੁਹਾਡੇ ਹੁਣ ਮਾਣ ਹੈ ਤੁਹਾਡਾ।